ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਇੱਕ ਆਪਣੇ ਕੋਲੇ ਹੈਂਡ ਬਲੈਂਡਰ ਆਇਆ ਸੀਗਾ। ਇਹਦੀ ਜਿਹੜੀ ਤਾਰ ਹੈ ਨਾ, ਇਹ ਬਾਰ-ਬਾਰ ਇੱਥੋਂ ਕਰੈਕ ਹੋ ਜਾਂਦੀ ਹੈ। ਇਹ ਆਮ ਤੌਰ ਤੇ ਹਰੇਕ ਦੇ ਘਰ ਦੇ ਵਿੱਚ ਇਹੀ ਪ੍ਰੋਬਲਮ ਆਉਂਦੀ ਹੈ। ਠੰਡ ਦੇ ਮੌਸਮ ਦੇ ਵਿੱਚ ਤਾਰ ਹੈ ਜਿਹੜੀ, ਉਹ ਕੈੜੀ ਹੋ ਕੇ ਇੱਥੋਂ ਟੁੱਟ ਜਾਂਦੀ ਹੈ। ਜਿਹਨੂੰ ਜੋੜ ਲਾਉਂਦੇ ਆ ਫਿਰ ਵੀ ਇਹ ਚੱਲਦੀ ਨਹੀਂ। ਆਜੋ ਇਹਦੀ ਆਪਾਂ ਤਾਰ ਬਦਲਣੀ ਦੱਸਦੇ ਹਾਂ ਤੁਹਾਨੂੰ। ਜੇ ਤੁਹਾਨੂੰ ਇਸ ਕੰਮ ਬਾਰੇ ਥੋੜ੍ਹੀ ਬਹੁਤੀ ਨੌਲੇਜ ਹੈਗੀ ਹੈ ਤਾਂ ਤੁਸੀਂ ਇਹ ਤਾਰ ਨੂੰ ਆਸਾਨੀ ਨਾਲ ਘਰੇ ਬਦਲ ਸਕਦੇ ਹੋ। ਆਜੋ, ਆਹ ਇਹਦੇ ਦੋ ਲੌਕ ਨੇ, ਹਰੇਕ ਦੇ ਅਲੱਗ-ਅਲੱਗ ਹੁੰਦੇ ਨੇ ਇਹ। ਇਸ ਤੋਂ ਬਾਅਦ ਜਿਹੜੇ ਇਹਦੇ ਦੋ ਪੇਚ ਲੱਗੇ ਹੋਏ ਨੇ, ਇਹਨਾਂ ਦੋਨਾਂ ਪੇਚਾਂ ਨੂੰ ਆਪਾਂ ਖੋਲ੍ਹ ਲਾਂਗੇ। ਬਹੁਤ ਸੌਖਾ ਕੰਮ ਹੈ ਇਹ, ਕੋਈ ਵੀ ਬੰਦਾ ਆਸਾਨੀ ਨਾਲ ਘਰੇ ਕਰ ਸਕਦਾ ਹੈ। ਇੱਕ ਲੌਕ ਆ ਪਿੱਛੇ ਲੱਗਿਆ ਹੋਇਆ, ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰਾਂਗੇ ਆਪਾਂ ਤਾਂ ਨਾ ਇਹ ਬਾਹਰ ਆ ਜਾਊਗਾ। ਆਹ ਦੋ ਲੌਕ ਲੱਗੇ ਸੀ, ਇਹਨਾਂ ਨੂੰ ਕੱਢ ਲੈਣਾ। ਉਹ ਤੋਂ ਬਾਅਦ ਜਿਹੜੀ ਸੁੱਚ ਹੈ, ਸੁੱਚ ਨੂੰ ਆਪਾਂ ਬਾਹਰੇ ਕੱਢ ਲੈਣਾ, ਠੀਕ ਹੈ। ਇਹ ਜਿਹੜੀਆਂ ਇਹ ਮੇਨ ਲੀਡ ਦੀਆਂ ਦੋ ਤਾਰਾਂ ਆਉਂਦੀਆਂ ਨੇ, ਇੱਕ ਇਹ ਕਾਲੇ ਰੰਗ ਦੀ ਹੈ, ਇੱਕ ਇਹ ਲਾਲ ਰੰਗ ਦੀ ਹੈ। ਜਿਹੜੀ ਕਾਲੇ ਰੰਗ ਦੀ ਹੈ, ਇਹ ਤਾਰ ਇੱਥੋਂ ਜੋੜ ਲੱਗ ਕੇ ਸਿੱਧੀ ਇਹਦੇ ਵਿੱਚ ਜਾਂਦੀ ਹੈ ਅਤੇ ਇੱਕ ਤਾਰ ਹੈ ਜਿਹੜੀ ਇਹ ਸੁੱਚ 'ਚ ਲੱਗ ਜਾਊਗੀ।
ਦੁਬਾਰਾ ਕਹਿ ਦੀ।
ਜੇ ਤੁਹਾਡੇ ਕੋਲੇ ਕਾਵੀਆ ਨਹੀਂ ਹੈਗਾ ਇੱਥੇ ਟਾਂਕਾ ਲਾਉਣ ਵਾਸਤੇ, ਤਾਂ ਤੁਸੀਂ ਤਾਰ ਨੂੰ ਨਾ ਇੱਥੋਂ ਪਿੱਛੋਂ ਕੱਟ ਲੈਣਾ, ਠੀਕ ਹੈ। ਪਹਿਲਾਂ ਤਾਰ ਕੱਟ ਲੈਂਦੇ ਹਾਂ।
ਚੱਲ। ਹਾਂ, ਟੇਢੀ ਜੇ ਜ਼ਿਆਦੇ ਉਹ ਕਰਦਾ ਤੂੰ।
ਜਿਹੜੀ ਆਹ ਤਾਰ ਹੈ, ਇਹਦਾ ਜੋੜ ਆਪਾਂ ਇੱਥੋਂ ਖੋਲ੍ਹ ਲਾਂਗੇ। ਕੋਈ ਇਹਦੇ 'ਚ ਟਾਂਕਾ ਨਹੀਂ ਲੱਗਣਾ, ਕੋਈ ਇਹਦੇ 'ਚ ਕੁਛ ਹੋਰ ਨਹੀਂ ਕਰਨਾ, ਬਹੁਤ ਸੌਖਾ ਕੰਮ ਹੈ। ਆਹ ਆਪਣੇ ਕੋਲੇ ਨਵੀਂ ਤਾਰ ਹੈ। ਆਹ ਤਾਰ ਨੂੰ ਹੁਣ ਆਪਾਂ ਛਿੱਲ ਲਾਂਗੇ, ਦੋਨੇ ਤਾਰਾਂ ਨੂੰ ਛਿੱਲ ਲੈਣਾ। ਜਿਹੜੀ ਕਾਲੀ ਤਾਰ ਹੈ, ਕਾਲੀ ਤਾਰ ਨੂੰ ਆਪਾਂ ਕਾਲੀ ਤਾਰ ਨਾਲ ਜੋੜ ਦੇਣਾ ਅਤੇ ਇਹਦੇ 'ਤੇ ਆਪਾਂ ਟੇਪ ਕਰ ਦਾਂਗੇ।
ਠੀਕ ਹੈ। ਜਿਹੜੀ ਲਾਲ ਤਾਰ ਹੈ, ਇਹਨੂੰ ਆਪਾਂ ਇਹਦੇ ਨਾਲ ਜੋੜ ਕਰ ਦਾਂਗੇ। ਜੇ ਤੁਹਾਡੇ ਕੋਲੇ ਕਾਵੀਆ ਹੈਗਾ ਤਾਂ ਤੁਸੀਂ ਆਹ ਤਾਰ ਨੂੰ ਸਿੱਧਾ ਇੱਥੇ ਟਾਂਕਾ ਲਾ ਦੇਣਾ, ਜੇ ਕਾਵੀਆ ਨਹੀਂ ਹੈਗਾ ਤਾਂ ਤੁਸੀਂ ਇੱਥੇ ਜੋੜ ਲਾ ਕੇ ਇਹਨੂੰ ਟੇਪ ਕਰ ਦਿਓ। ਜੋ ਇਹਨੂੰ ਹੁਣ ਆਪਾਂ ਫਿੱਟ ਕਰ ਦਈਏ। ਸੁੱਚ ਨੂੰ ਸੁੱਚ ਦੀ ਜਗ੍ਹਾ ਤੇ ਰੱਖ ਦੇਣਾ। ਦੇਖੋ, ਇਹਦਾ ਕੋਈ ਲੌਕ ਨਹੀਂ, ਸਿਰਫ ਇਹ ਬਸ ਇੱਥੇ ਰੱਖੀ ਹੋ ਜਾਣੀ ਹੈ। ਦੋਨੇ ਤਾਰਾਂ ਦੇ ਜੋੜਾਂ ਨੂੰ ਅਲੱਗ-ਅਲੱਗ ਰੱਖਾਂਗੇ ਆਪਾਂ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਆਹ ਲੌਕ ਸੀਗੇ, ਇਹ ਪਾ ਦਾਂਗੇ। ਜਿਹੜੀ ਆਹ ਰਬੜ ਹੈ, ਇਹ ਮੋਟਰ ਦੀ ਰਬੜ ਹੁੰਦੀ ਹੈ, ਇਹਨੂੰ ਆਪਾਂ ਇਹਦੇ ਉੱਤੇ ਇੱਥੇ ਲਾ ਦੇਵਾਂਗੇ।
ਘੁਮਾ ਕੇ।
ਇਹ ਜਿਹੜਾ ਬਟਨ ਹੈ, ਬਟਨ ਨੂੰ ਇੱਥੇ ਲਾ ਦੇਵਾਂਗੇ।
ਚੱਲ।